ਮਾਮਲਾ ਕੀ ਹੈ?
ਰਾਤ ਕਰੀਬ 12:35 40 ਦੇ ਵਜੇ ਦੇ ਕਰੀਬ, ਜੋ ਟਾਈਮਿੰਗ ਵੀਡੀਓ ਦੇ ਵਿੱਚ ਦਿਖਾਈ ਗਈ ਹੈ, ਉਹਦੇ ਉਸ ਆਧਾਰ ਦੇ ਉੱਤੇ ਦੋ ਵਿਅਕਤੀ ਮੋਟਰਸਾਈਕਲ ਤੇ ਆਏ ਨੇ। ਉਹਨਾਂ ਚੋਂ ਜਿਹੜਾ ਪਿੱਛੇ ਬੈਠਾ ਸੀ, ਉਹ ਮੋਟਰਸਾਈਕਲ ਤੋਂ ਉਤਰਿਆ। ਉਤਰ ਕੇ ਉਹਨੇ ਉਸ ਮੌਕੇ ਦੇ ਉੱਤੇ ਜਿਹੜਾ ਆ 2 ਮਿੰਟ ਲਈ ਸਾਡੇ ਸ਼੍ਰੀ ਠਾਕੁਰ ਦੁਆਰ ਮੰਦਿਰ ਆ, ਵਾਰਡ ਨੰਬਰ 83 ਸ਼ੇਰਸ਼ਾਹ ਸੂਰੀ ਰੋਡ ਦੇ ਉੱਪਰ, ਜੋ ਸਾਡੀ ਵਾਰਡ ਦਾ ਹਿੱਸਾ ਆ, ਉਹਨਾਂ ਵੱਲੋਂ ਮੌਕੇ ਦੇ ਉੱਤੇ ਜਿਹੜਾ 2 ਮਿੰਟ ਰੇਕੀ ਕੀਤੀ ਗਈ। ਰੇਕੀ ਕਰਨ ਤੋਂ ਬਾਅਦ 'ਚ ਪਿੱਛੇ ਵਾਲੇ ਨੇ ਜਿਹੜਾ ਗ੍ਰਨੇਡ ਕੱਢਿਆ, ਕੱਢ ਕੇ ਉਹਦਾ ਪਿੰਨ ਅਪ ਕੀਤਾ। ਪਿੰਨ ਅਪ ਕਰਕੇ ਉਹਨੇ ਗ੍ਰਨੇਡ ਜਿਹੜਾ ਆ ਉਹ ਮੰਦਿਰ ਦੇ ਉੱਪਰ ਜਿਹੜਾ ਅਟੈਕ ਕੀਤਾ ਗਿਆ, ਜਿਹਦੇ ਉਸ ਧਮਾਕੇ ਦੇ ਨਾਲ, ਕਿਉਂਕਿ ਇੱਕ ਬਹੁਤ ਵੱਡਾ ਧਮਾਕਾ ਸੀਗਾ, ਉਹ ਵੀਡੀਓ ਦੇ ਵਿੱਚ ਬਲਾਸਟ ਹੁੰਦਾ ਵੀ ਦਿਖਦਾ। ਸਾਰੀ ਜਿੰਨੀ ਉਸ ਸਮੇਂ ਦੀ ਕਾਰਵਾਈ ਆ 4 3-4 ਮਿੰਟ ਦੀ, ਉਹ ਸਾਰੀ ਮੁਕੰਮਲ ਆਉਣ ਤੋਂ ਲੈ ਕੇ ਜਾਣ ਤੱਕ, ਅਟੈਕ ਕਰਨ ਤੱਕ ਵੀਡੀਓ ਦੇ ਵਿੱਚ ਦਿਖਾਈ ਦਿੰਦੀ ਆ।
ਕਾਰਨ ਕੀ ਲੱਗਦਾ ਮੰਦਿਰ ਦੇ ਉੱਤੇ ਹਮਲਾ ਕਰਨ ਦਾ?
ਧਾਰਮਿਕ ਭਾਵਨਾਵਾਂ ਦੇ ਨਾਲ ਜਿਹੜਾ ਆ ਉਹ ਸੱਟ ਮਾਰੀ ਗਈ ਆ, ਕਿਉਂਕਿ ਪੰਜਾਬ ਇੱਕ ਸ਼ਾਂਤੀ ਪਸੰਦ ਸਟੇਟ ਆ, ਹਿੰਦੂ ਸਿੱਖ ਭਾਈਚਾਰੇ ਦਾ ਪ੍ਰਤੀਕ ਆ। ਸਾਡਾ ਇਲਾਕਾ, ਸਾਡੀ ਵਾਰਡ ਦੇ ਇਲਾਕੇ ਦੇ ਜਿੰਨੇ ਇਲਾਕੇ ਨੇ, ਇੱਥੇ ਸਾਰੇ ਹਿੰਦੂ ਸਿੱਖ ਪਰਿਵਾਰ ਸਾਰੇ ਪਰਿਵਾਰ ਵਾਂਗੂ ਰਹਿੰਦੇ ਨੇ। ਇਸ ਮੰਦਿਰ ਦੇ ਨਾਲ ਆਸਥਾ ਜਿਹੜੀ ਆ ਲੋਕਾਂ ਦੀ ਜੁੜੀ ਹੋਈ ਆ। ਸਵੇਰੇ ਸ਼ਾਮ ਨੂੰ ਇਲਾਕਾ ਨਿਵਾਸੀ ਇੱਥੇ ਮੰਦਿਰ ਚ ਆਉਂਦੇ ਨੇ, ਮੱਥਾ ਟੇਕਦੇ, ਪੂਜਾ ਕਰਦੇ ਨੇ। ਅਤੇ ਇਹ ਜਿਹੜੀ ਚੀਜ਼ ਆ, ਕਿਉਂਕਿ ਹੋਲੀ ਦਾ ਦਿਨ, ਹੋਲਾ ਮਹੱਲਾ ਚੱਲ ਰਿਹਾ ਪੰਜਾਬ ਦੇ ਵਿੱਚ, ਇੱਕ ਧਾਰਮਿਕ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਸਮਾਗਮ ਚੱਲ ਰਿਹਾ ਅਤੇ ਉਸ ਹੀ ਚੀਜ਼ ਨੂੰ ਵੀ ਆੜ ਲੈ ਕੇ ਧਾਰਮਿਕ ਭਾਵਨਾ ਤੇ ਸੱਟ ਮਾਰੀ ਗਈ ਆ।
ਕਿਆ ਕੋਈ ਸੀਸੀਟੀਵੀ ਆਈ ਹੈ ਮੁੱਢਲੀ ਸਾਹਮਣੇ?
ਹਾਂਜੀ, ਬਿਲਕੁਲ ਆਈ ਹੈ ਜੀ।
ਔਰ ਕਿੰਨੇ ਬੰਦੇ ਨਜ਼ਰ ਆ ਰਹੇ ਹੋ?
ਉਹ 'ਚ ਦੋ ਜਣੇ ਆ ਜੀ।
ਪੁਲਿਸ ਕੀ ਕਹਿ ਰਹੀ ਹੈ ਅਜੇ ਤੱਕ ਕਾਰਵਾਈ? ਲੱਗਦਾ ਪੁਲਿਸ ਕਾਰਵਾਈ ਕਰੇਗੀ? ਕਿਉਂਕਿ ਲਗਾਤਾਰ ਹੀ ਗੋਂਗਲੂ ਤੋਂ ਮਿੱਟੀ ਝੜੀ ਜਾਂਦੀ ਪੁਲਿਸ ਵੱਲੋਂ।
ਪੁਲਿਸ ਵੱਲੋਂ ਤਾਂ ਹਮੇਸ਼ਾ ਦੀ ਤਰ੍ਹਾਂ ਹੀ ਗੱਲ ਕਹੀ ਗਈ ਆ ਕਿ ਸ਼ਾਇਦ ਕੁਝ ਵੀ ਇੱਥੇ ਨਹੀਂ ਹੋਇਆ, ਕਿਉਂਕਿ ਰਾਤ ਨੂੰ ਮੈਨੂੰ ਜਿਹੜਾ ਸਾਨੂੰ ਸਵੇਰੇ ਜਦੋਂ ਇਲਾਕਾ ਨਿਵਾਸੀਆਂ ਨੇ ਦੱਸਿਆ ਤਾਂ ਅਸੀਂ ਆਣ ਕੇ ਹੁਣ ਮੌਕੇ ਤੇ ਸਾਰੀ ਗੱਲ ਨੂੰ ਵੈਰੀਫਾਈ ਕੀਤਾ, ਕਲੀਅਰ ਕੀਤਾ, ਤਾਂ ਉਹ ਦੱਸਿਆ ਗਿਆ ਕਿ ਰਾਤ ਨੂੰ ਪੁਲਿਸ ਵੱਲੋਂ ਕਮਿਸ਼ਨਰ ਸਾਹਿਬ ਵੀ ਆਏ ਸੀ ਮੌਕੇ ਤੇ, ਆਣ ਕੇ ਉਹਨਾਂ ਵੱਲੋਂ ਸਾਰੀਆਂ ਚੀਜ਼ਾਂ ਦੀ ਸਾਂਭ ਸੰਭਾਲ ਸਮੇਟ ਦਿੱਤੀ ਗਈ ਆ। ਸਾਫ਼ ਸਫਾਈ ਕਰਾਉਣ ਤੋਂ ਬਾਅਦ ਚ ਉਹਨੂੰ ਕਲੀਨ ਅਪ ਕਰ ਦਿੱਤਾ ਗਿਆ। ਕਲੀਨ ਅਪ ਕਰਕੇ ਹੁਣ ਤੇ ਕਵਰ ਅਪ ਆਪਰੇਸ਼ਨ ਕਿਹਾ ਜਾਊਗਾ, ਹੋ ਸਕਦਾ ਕੋਈ ਹੋਰ ਹੀ ਵੱਖਰੀ ਗੱਲ ਕਹਿ ਦਿੱਤੀ ਜਾਵੇ, ਪਰ ਸ਼ੁਕਰ ਆ ਕਿ ਸਾਡੇ ਕੋਲ ਮੌਕੇ ਦੀ ਵੀਡੀਓ ਹੈਗੀ ਆ।
ਅੱਜ ਜਿਹੜਾ ਹੋਇਆ ਵਾਕਿਆ ਹੋਇਆ, ਉਹਦੇ ਬਾਰੇ ਦੱਸੋ।
ਮੈਂ ਜੀ ਰਾਹੁਲ ਕੁਮਾਰ ਹਾਂ, ਪ੍ਰਧਾਨ ਯੂਥ ਕਾਂਗਰਸ ਅੰਮ੍ਰਿਤਸਰ ਸ਼ਹਿਰੀ ਤੋਂ।
ਅੱਜ ਸਵੇਰੇ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਵੀ ਤੁਹਾਡੇ ਜਿਹੜੇ ਖੰਡ ਵਾਲੇ ਇਲਾਕੇ ਦੇ ਵਿੱਚ ਪੈਂਦੇ ਜਿਹੜਾ ਚੁੰਗੀ ਦੇ ਲਾਗੇ ਇੱਕ ਬੰਬ ਬਲਾਸਟ ਹੋਇਆ ਰਾਤੀ 3 ਵਜੇ ਦੇ ਲਾਗੇ ਚਾਗੇ। ਇਹ ਜੀ ਇੱਕ ਬਹੁਤ ਹੀ ਮੰਦਭਾਗੀ ਖਬਰ ਆ, ਜਿਹੜਾ ਪੰਜਾਬ ਦਾ ਹਾਲਾਤ ਇੰਨੇ ਕੁ ਬੱਤਰ ਹੋ ਚੁੱਕੇ ਆ, ਜਿਹੜੇ ਥਾਂ ਥਾਂ ਤੇ ਜਿਹੜੇ ਲੋਕ ਆਪਣੀਆਂ ਘਿਨੌਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਪੰਜਾਬ ਦਾ ਇੱਕ ਸ਼ਾਂਤਮਈ ਮਾਹੌਲ ਜੋ ਕਿ ਇੱਕ ਸਾਂਝੀ ਵਾਰਤਾਲਾਪ ਦਾ ਪ੍ਰਤੀਕ ਆ, ਉਹ ਮਾਹੌਲ ਨੂੰ ਖਰਾਬ ਕਰਨ ਦੇ ਲਈ ਇਹ ਕੰਮ ਹੋ ਰਿਹਾ। ਪਹਿਲਾਂ ਜਿਵੇਂ ਕਿ ਇਹ ਚੌਂਕੀਆਂ ਦੇ ਬਾਹਰ ਬਲਾਸਟ ਹੋ ਰਹੇ ਸੀ, ਅੱਜ ਇੱਕ ਧਾਰਮਿਕ ਸੰਸਥਾ ਜੋ ਕਿ ਇੱਕ ਕੁਟੀਆ ਮੰਦਰ ਸੀ, ਉੱਥੇ ਬੰਬ ਬਲਾਸਟ ਹੋਇਆ ਰਾਤ ਨੂੰ। ਜਿਵੇਂ ਕਿ ਇਹ ਇੱਕ ਮੰਦਭਾਗੀ ਖਬਰ ਆ, ਇਹਦੇ ਨਾਲ ਲੋਕਾਂ ਦੇ ਮਨ ਦੇ ਵਿੱਚ ਦਹਿਸ਼ਤ ਦਾ ਮਾਹੌਲ ਆ। ਸਵੇਰੇ 3 ਵਜੇ ਤੜਕੇ ਤੋਂ ਲੈ ਕੇ ਹੁਣ ਵੀ ਤੁਸੀਂ ਵੇਖ ਸਕਦੇ ਹੋ ਵੀ ਜਿਹੜਾ ਮਹੱਲੇ ਦੇ ਵਿੱਚ, ਸ਼ਹਿਰ ਦੇ ਵਿੱਚ ਇੱਕ ਕਿੱਡਾ ਮਾਹੌਲ ਖਰਾਬ ਵਾਲੀ ਗੱਲ ਆ।
ਕਾਰਨ ਕੀ ਲੱਗਦਾ ਕਿ ਮੰਦਰ ਨੂੰ ਟਾਰਗੇਟ ਕਰਨਾ, ਕਾਰਨ ਕੀ ਲੱਗਦਾ?
ਵੇਖੋ ਜੀ, ਮੰਦਰ ਨੂੰ ਟਾਰਗੇਟ ਕਰਨਾ, ਇਹ ਇੱਕ ਪੰਜਾਬ ਆ, ਸਾਂਝੀ ਵਾਰਤਾਲਾਪ ਆ। ਇਹ ਕੋਈ ਕੁਝ ਚੰਦ ਬੰਦੇ ਹੁੰਦੇ ਆ ਜਿਹੜੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ। ਜਿਵੇਂ ਕਿ ਅੱਜ ਦੇ ਤੁਹਾਨੂੰ ਪਤਾ ਕਿ ਹੋਲੀਆਂ ਦੇ ਤਿਉਹਾਰ ਇੱਕ ਸਾਂਝੀ ਵਾਰਤਾਲਾਪ ਦਾ ਤਿਉਹਾਰ ਆ, ਜਿੱਥੇ ਸਿੱਖਾਂ ਦੇ ਵਿੱਚ ਹੋਲਾ ਮਹੱਲਾ ਮਨਾਇਆ ਜਾਂਦਾ, ਉੱਥੇ ਹਿੰਦੂਆਂ ਦੇ ਵਿੱਚ ਵੀ ਇਸ ਤਿਉਹਾਰ ਨੂੰ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ। ਤੇ ਜਿਵੇਂ ਕਿ ਇਹ ਇੱਕ ਸ਼ਰਾਰਤੀ ਅਨਸਰ ਜਿਹੜੇ ਹੁੰਦੇ ਆ, ਇਹ ਕੋਈ 2-4% ਹੀ ਹੁੰਦੇ ਆ ਜਿਹੜੇ ਲੋਕਾਂ ਦਾ ਮਨ ਭੜਕਾਉਣ ਦੇ ਲਈ, ਧਿਆਨ ਭੜਕਾਉਣ ਦੇ ਲਈ, ਦਹਿਸ਼ਤ ਫੈਲਾਉਣ ਦੇ ਲਈ ਇਹ ਕੰਮ ਕਰਦੇ ਆ। ਪੰਜਾਬ ਹਾਈ ਕਮਾਂਡ ਕਾਂਗਰਸ, ਇਹ ਜਿਹੜੀ ਕਾਂਗਰਸ ਆ, ਆਪਾਂ ਕਹਿਣਾ ਚਾਹੁੰਦੇ ਆ ਕਿ ਜਿਹੜੇ ਪੰਜਾਬ ਸਰਕਾਰ ਆ, ਆਪਣਾ ਇੱਥੋਂ ਦੇ ਜਿਹੜੇ ਲਾਅ ਐਂਡ ਆਰਡਰ ਨੂੰ ਠੀਕ ਕੀਤਾ ਜਾਵੇ ਤਾਂ ਜੋ ਆਪਣੀ ਸਥਿਤੀ ਠੀਕ ਹੋ ਸਕੇ। ਜਿਵੇਂ ਕਿ ਇਸ ਤਰ੍ਹਾਂ ਹੋ ਰਿਹਾ ਹੈ, ਪਹਿਲਾਂ ਚੌਂਕੀਆਂ ਤੇ ਬੰਬ ਵੱਜਦੇ ਸੀ, ਹੁਣ ਮੰਦਰਾਂ ਦੇ ਵਿੱਚ ਵੱਜਣ ਲੱਗ ਪਏ ਆ। ਇਸ ਤਰ੍ਹਾਂ ਕੀ ਹੋਊਗਾ, ਜਦੋਂ ਘਰ ਘਰ ਦੇ ਵਿੱਚ ਬੰਬ ਵੱਜਣੇ ਚਾਲੂ ਹੋਏ, ਲੋਕ ਆਪਣੇ ਧੀ ਪੁੱਤਰਾਂ ਨੂੰ ਬਾਹਰ ਕੱਢਣਾ ਬੰਦ ਕਰ ਦਿੱਤਾ। ਇੱਕ 14 ਸਾਲ ਦੇ ਬੱਚੇ ਤੇ ਇੱਕ ਪੰਜ ਰੌਂਡ ਫਾਇਰ ਹੁੰਦੇ ਆ, ਉਹਦੀ ਡੈਥ ਹੋ ਜਾਂਦੀ। ਔਰ ਤੋਂ ਪਹਿਲਾਂ ਇੱਕ ਲੰਗਰ ਤੇ ਇੱਕ ਬੰਦੇ ਦੀ ਡੈਥ ਹੁੰਦੀ ਆ। ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਕੁ ਜ਼ਿਆਦਾ ਖਰਾਬ ਹੋ ਚੁੱਕੀ ਆ, ਲੋਕਾਂ ਨੇ ਆਪਣੇ ਧੀ ਪੁੱਤਰਾਂ ਨੂੰ ਬਾਹਰ ਕੱਢਣਾ ਬੰਦ ਕਰ ਦਿੱਤਾ ਹੋਇਆ।
ਰਾਹੁਲ ਜੀ, ਤੁਸੀਂ ਸਮਝਦੇ ਹੋ ਕਿ ਸਿਕਿਉਰਿਟੀ ਲੈਪਸ ਮੰਨਿਆ ਜਾ ਸਕਦਾ, ਕਿਉਂਕਿ ਬਾਰ-ਬਾਰ ਇਹੋ ਜਿਹੀਆਂ ਘਟਨਾਵਾਂ ਆ ਰਹੀਆਂ?
ਬਿਲਕੁਲ ਜੀ, ਬਿਲਕੁਲ ਜੀ, ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਆ, ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਆ। ਸਰਕਾਰਾਂ ਨੂੰ ਚਾਹੀਦਾ ਆ ਵੀ ਇਹ ਜਿਹੜੇ ਇਹ ਨਾ ਕੀ ਕਰਦੇ ਆ, ਲਾਅ ਐਂਡ ਆਰਡਰ ਦੇ ਲੋਕਾਂ ਦਾ ਧਿਆਨ ਭੜਕਾਉਣ ਲਈ ਹੁਣ ਦੂਜੇ ਪਾਸੇ ਹੋ ਚੁੱਕੇ ਆ ਵੀ ਅਸੀਂ ਨਸ਼ਾ ਖਤਮ ਕਰ ਰਹੇ ਹਾਂ। ਇਹਨਾਂ ਇੱਕ ਮੁਹਿੰਮ ਚਲਾਈ, ਨਸ਼ਾ ਵਿਰੁੱਧ ਮੁਹਿੰਮ, ਜੋ ਕਿ ਇੱਕ ਬੇਤੁਕੀ ਮੁਹਿੰਮ ਚੱਲੀ ਹੋਈ ਆ।
ਵੀ ਵੱਡੇ ਘਰਾਣਿਆਂ ਨੂੰ ਛੱਡ ਕੇ ਇੱਕ ਨਿੱਕੇ ਨਿੱਕੇ ਘਰਾਣਿਆਂ ਤੇ ਇਹ ਇੱਕ ਅਟੈਕ ਹੋ ਰਿਹਾ ਹੈ। ਉਸੇ ਤਰ੍ਹਾਂ ਇਹੋ ਜਿਹੇ ਜਿਹੜੇ ਨਿੱਕੇ ਨਿੱਕੇ ਘਰਾਣੇ ਆ, ਜਿਹੜਾ ਪਿੱਛੇ ਜਿਹੇ ਬੰਬ ਬਲਾਸਟ ਹੋ ਰਿਹਾ, ਉਹ ਵੀ ਇੱਕ ਫੌਜੀ ਵੱਲੋਂ ਉਹਨੂੰ ਜ਼ਿੰਮੇਵਾਰੀ ਲਈ ਜਾਂਦੀ ਹਰ ਵਾਰ। ਉਹਨੇ ਕਿਹਾ ਵੀ ਮੈਂ ਪੁਲਿਸ ਤੋਂ ਇੰਨਾ ਕੁ ਜ਼ਿਆਦਾ ਤੰਗ ਹੋ ਚੁੱਕਾ ਸੀ, ਪ੍ਰਸ਼ਾਸਨ ਤੋਂ ਇੰਨਾ ਜ਼ਿਆਦਾ ਤੰਗ ਹੋ ਚੁੱਕਾ ਸੀ, ਉਹਦੀ ਕਰਕੇ ਹੀ ਉਹ ਜ਼ਿੰਮੇਵਾਰੀਆਂ ਬਾਰ-ਬਾਰ ਲੈ ਰਿਹਾ। ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਸ ਕੰਮ ਨੂੰ ਪੂਰੀ ਦ੍ਰਿੜਤਾ ਦੇ ਨਾਲ ਪੂਰਾ ਧਿਆਨਯੋਗ ਲਿਆ ਕੇ, ਸੀਸੀਟੀਵੀ ਫੁਟੇਜ ਆ ਚੁੱਕੀ ਆ, ਉਸ ਦੀ ਪੂਰੀ ਜਾਂਚ ਪੜਤਾਲ ਕਰਕੇ ਜਿਹੜੇ ਅਨਸਰ ਇਹ ਬੇਤੁਕੀਆਂ ਹਰਕਤਾਂ ਕਰ ਰਹੇ ਆ, ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਣੀ ਚਾਹੀਦੀ। ਇਹੋ ਜਿਹੇ ਲੋਕਾਂ
ਰਾਤ ਤਕਰੀਬਨ 2 ਵਜੇ ਸਾਨੂੰ ਜਿਹੜੇ ਪੁਜਾਰੀ ਜੀ ਨੇ ਖੰਡ ਵਾਲਾ ਇਸ ਠਾਕੁਰ ਦੁਆਰ ਮੰਦਿਰ ਦੇ, ਇਹਨਾਂ ਨੇ ਛੇਹਰਟੇ ਥਾਣੇ ਜਾ ਕੇ ਇਤਲਾਹ ਦਿੱਤੀ ਸੀ ਕਿ ਸਾਡੇ ਕੋਈ ਆਵਾਜ਼ ਤੇ ਇਦਾਂ ਦਾ ਮਤਲਬ ਧਮਾਕਾ ਹੋਇਆ। ਉਸ ਤੇ ਤਕਰੀਬਨ 2 ਕੁ ਵਜੇ ਸਾਡੇ ਕੋਲ ਇਨਸੀਡੈਂਟ ਦੀ ਰਿਪੋਰਟ ਆਈ। ਉਸ ਤੋਂ ਬਾਅਦ ਮੈਂ ਤੇ ਸਾਰੇ ਬਾਕੀ ਪੁਲਿਸ ਅਫਸਰ ਸੀਨੀਅਰ ਅਸੀਂ ਮੌਕੇ ਤੇ ਆ ਗਏ ਸੀਗੇ ਔਰ ਇਹਦੇ 'ਚ ਜਿਹੜੀ ਗੱਲ ਸਾਹਮਣੇ ਆਈ ਹੈ, ਜਾਨੀ ਮਾਲੀ ਨੁਕਸਾਨ ਇੰਨਾ ਨਹੀਂ ਹੋਇਆ, ਪਰ ਜਾਨੀ ਤਾਂ ਬਿਲਕੁਲ ਨਹੀਂ ਹੋਇਆ। ਮਾਲੀ ਦੇ ਵਿੱਚ ਸ਼ੀਸ਼ੇ ਟੁੱਟੇ ਆ ਤੇ ਕੁਝ ਜਿਹੜਾ ਪੜਛੱਤੀ ਸੀਗੀ ਉਹਨੂੰ ਡੈਮੇਜ ਹੋਇਆ ਸੀਗਾ। ਔਰ ਸੀਸੀਟੀਵੀ ਜਦੋਂ ਅਸੀਂ ਦੇਖਿਆ ਤਾਂ ਉਹਤੇ ਦੋ ਬੰਦੇ ਸਾਨੂੰ ਫਿਗਰ ਹੋਏ ਆ, ਜਿਹੜੇ ਮੌਕੇ ਤੇ ਆ ਕੇ ਤੇ ਕੋਈ ਚੀਜ਼ ਸੁੱਟਦੇ ਆ ਤੇ ਉੱਥੋਂ ਭੱਜ ਰਹੇ ਨੇ। ਉਹਨਾਂ ਨੂੰ ਸਾਡੀਆਂ ਟੀਮਾਂ ਫੋਲੋ ਕਰ ਰਹੀਆਂ। ਬੜੀ ਸਿੰਪਲ ਗੱਲ ਹੈ ਕਿ ਪਾਕਿਸਤਾਨ ਦੀ ਜਿਹੜੀ ਇਹ ਸਾਜ਼ਿਸ਼ ਹੈ, ਟਾਈਮ ਟੂ ਟਾਈਮ ਸ਼ਰਾਰਤ ਕਰਦੇ ਰਹਿੰਦੇ ਆ। ਔਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਵੇਂ ਪਹਿਲਾਂ ਵੀ ਜਿਹੜੇ ਕੋਈ ਇਨਸੀਡੈਂਟ ਹੋਏ ਨੇ, ਸਾਰੇ ਆਪਾਂ ਟਰੇਸ ਕੀਤੇ ਆ ਔਰ ਇਹ ਵੀ ਬੜੇ ਜਲਦੀ ਟਰੇਸ ਹੋ ਜਾਏਗਾ। ਸੋ ਮੈਂ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਸਾਰੇ ਦਿਨ ਰਾਤ ਉਹਨਾਂ ਦੀ ਸਿਕਿਉਰਿਟੀ ਨੂੰ ਪਹਿਰਾ ਦਿੰਦੇ ਹਾਂ ਅਸੀਂ। ਔਰ ਜਦੋਂ ਇਹ ਇਨਸੀਡੈਂਟ ਦੀ ਰਿਪੋਰਟ ਹੋਈ, ਸਾਰੇ ਪੁਲਿਸ ਮੌਕੇ ਤੇ ਆ ਗਈ। ਫੋਰੈਂਸਿਕ ਟੀਮ ਜਿਹੜੀ ਹੈ ਉਹ ਵੀ ਮੌਕੇ ਤੇ ਅਸੀਂ ਬੁਲਾ ਲਈ ਸੀ। ਉਹਨਾਂ ਨੇ ਵੀ ਸਾਰਾ ਆਪਣਾ ਸੈਂਪਲਿੰਗ ਕਰ ਲਈ ਹੈ ਸਾਰੀ ਟੋਟਲ ਡੈਬਰੀ ਦੀ, ਔਰ ਉਹ ਵੀ ਕਾਰਵਾਈ ਜਿਹੜੀ ਚੱਲ ਰਹੀ ਹੈ ਤਾਂ ਕਿ ਸਾਨੂੰ ਪਤਾ ਲੱਗ ਜਾਏ ਕਿ ਕਿਸ ਤਰ੍ਹਾਂ ਦਾ ਮਟੀਰੀਅਲ ਯੂਜ਼ ਹੋਇਆ ਉਹਦੇ ਵਿੱਚ। ਬਾਕੀ ਹੁਣ ਮੰਦਰ ਕਮੇਟੀ ਨਾਲ ਤੇ ਲੋਕੀ ਤਾਂ ਮੈਨੂੰ ਰਾਤ ਵੀ ਸਾਰੇ ਮਿਲਦੇ ਰਹੇ। ਮੈਂ ਸਵੇਰੇ ਇੱਥੋਂ ਤਕਰੀਬਨ 5:30, 5:45 ਵਜੇ ਗਿਆ ਤੇ ਸਾਰਿਆਂ ਨਾਲ ਗੱਲਬਾਤ ਹੋ ਗਈ ਸੀਗੀ। ਬਾਕੀ ਇਹ ਤੇ ਅਸੀਂ ਵਰਕ ਕਰਕੇ ਇਹਨੂੰ ਇਮੀਡੀਏਟਲੀ ਟਰੇਸ ਕਰਾਂਗੇ। ਔਰ ਇਹਦਾ ਮੈਂ ਤੁਹਾਡੇ ਰਾਹੀਂ ਚੇਤਾਵਨੀ ਵੀ ਦੇਣਾ ਚਾਹੁੰਦਾ ਇਹੋ ਜਿਹੇ ਐਲੀਮੈਂਟਸ ਨੂੰ ਵੀ ਇਹੋ ਜਿਹੀਆਂ ਗਲਤੀਆਂ ਜਦੋਂ ਕਰਦੇ ਨੇ, ਉਹਨਾਂ ਨੂੰ ਸਖਤ ਇਹਦੇ ਜਿਹੜੇ ਰਿਜ਼ਲਟ ਹੈ ਉਹ ਭੁਗਤਣੇ ਪੈਣ।
ਸੀਪੀ ਸਾਹਿਬ, ਅਸੀਂ ਦੇਖ
ਇੱਕ ਸੋਸ਼ਲ ਹੈ, ਦਰਬਾਰ ਸਾਹਿਬ ਵਾਲਾ ਇਨਸੀਡੈਂਟ ਤਾਂ ਬਿਲਕੁਲ ਹੀ ਡਿਫਰੈਂਟ ਹੈ। ਜੇ ਉਹਨੂੰ ਤੁਸੀਂ ਦੇਖੀਏ ਵੀ ਉਹ ਯਮੁਨਾ ਨਗਰ ਦਾ ਰਹਿਣ ਵਾਲਾ ਬੰਦਾ, ਉਹ ਘਰੋਂ ਵੀ ਉਹਦੀ ਕਾਫੀ ਡਿਸਪਿਊਟ ਸੀਗੇ ਔਰ ਉਹ ਸਟੇਟ ਦੇ ਵਿੱਚ ਆ ਕੇ ਗੁਰੂ ਰਾਮਦਾਸ ਸਰਾਂ ਦੇ ਉੱਤੇ ਉਹ ਬੰਦਾ ਘੁੰਮ ਰਿਹਾ ਸੀ। ਸੇਵਾਦਾਰ ਜਸਬੀਰ ਸਿੰਘ ਨੇ ਜਦੋਂ ਉਹਨੂੰ ਥੱਲੇ ਉਤਾਰਿਆ ਤਾਂ ਉਹਨੇ ਆਉਣ ਤੋਂ ਥੱਲੇ ਇਨਕਾਰ ਕਰਤਾ ਔਰ ਉਸ ਤੋਂ ਬਾਅਦ ਉਹ ਜਦੋਂ ਉਹਨੂੰ ਫੜਨ ਗਿਆ, ਉੱਥੇ ਰੋਡ ਪਿਆ ਸੀ, ਰੋਡ ਘੁਮਾਉਣ ਲੱਗ ਗਿਆ, ਉਹਦੇ ਵੀ ਸੱਟ ਲੱਗੀ। ਫਿਰ ਦੂਜੇ ਸੇਵਾਦਾਰ ਆ ਗਏ, ਕੇਸ ਦਰਜ ਹੋ ਕੇ ਅਰੈਸਟ ਹੋ ਗਿਆ। ਉਹਦਾ ਤੇ ਇੰਨਾ ਕੋਈ ਤਅੱਲਕ ਹੀ ਨਹੀਂ। ਉਹਦੇ ਭਰਾ ਤੋਂ ਪੁੱਛਿਆ ਗਿਆ, ਉਹ ਕਹਿੰਦਾ 3 ਦਿਨ ਪਹਿਲਾਂ ਯਮੁਨਾਨਗਰ ਤੋਂ ਆਇਆ ਸੀ। ਸੋ ਜਿਹੜੀ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਪਾਕਿਸਤਾਨ ਜਿਹੜੀ ਆਈਐਸਆਈ ਹੈ ਜਾਂ ਹੋਰ ਹੈ, ਉਹ ਇਸ ਤਰ੍ਹਾਂ ਦੇ ਸਾਡੇ ਜਿਹੜੇ ਯੂਥ ਨੇ ਉਹਨੂੰ ਲਾਲਚ ਤੇ ਭੜਕਾ ਕੇ ਇਹੋ ਜਿਹੇ ਕੰਮ ਕਰਾਉਂਦੇ ਰਹਿੰਦੇ। ਜੇ ਤੁਸੀਂ ਪਿਛਲੇ ਸਾਰੇ ਕੇਸ ਆਪਾਂ ਜਦੋਂ ਟਰੇਸ ਕੀਤੇ ਆ, ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਬੈਕਗ੍ਰਾਉਂਡ ਦੇ, ਇਕਨੋਮਿਕਲੀ ਬੜੇ ਮਤਲਬ ਜਿਹੜੇ ਵੀਕ ਸੀਗੇ, ਉਹ ਲੋਕਾਂ ਨੂੰ ਲੁਭਾ ਕੇ ਇਸ ਕੰਮ 'ਚ ਪਾਇਆ ਗਿਆ। ਤੋ ਅਸੀਂ ਔਰ ਪੰਜਾਬ ਪੁਲਿਸ ਨੇ ਸਾਰੇ ਕੇਸ ਟਰੇਸ ਕੀਤੇ ਆ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵੀ ਸਾਰੇ ਕੇਸ ਸਾਡੇ ਟਰੇਸ ਹੈ ਔਰ ਇਹਨੂੰ ਵੀ ਅਸੀਂ ਬੜੀ ਜਲਦੀ ਟਰੇਸ ਕਰਾਂਗੇ। ਰਾਤ ਦੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਔਰ ਸਾਨੂੰ ਬੜੇ ਵਾਈਟਲ ਕਲੂਜ਼ ਉਹ 'ਚ ਮਿਲੇ ਆ, ਜਿਹੜੇ ਕਿ ਤੁਹਾਡੇ ਨਾਲ ਇਸ ਵੇਲੇ ਸ਼ੇਅਰ ਨਹੀਂ ਕਰ ਸਕਦੇ।
ਕੋਈ ਸੀਸੀਟੀਵੀ ਆਈ? ਪੰਜਾਬ ਦੇ ਮਾਹੌਲ ਨੂੰ ਸਰ ਖਰਾਬ ਕਰਨ ਦੀ ਕਿਤੇ ਸ਼ਰਾਰਤ ਜਿਹੜੀ ਕੀਤੀ ਜਾ ਰਹੀ ਹੈ?
ਦੇਖੋ, ਮੈਂ ਤਾਂ ਉਹੀ ਦੱਸਿਆ ਵੀ ਪਾਕਿਸਤਾਨ ਲਗਾਤਾਰ ਇਸ ਕੰਮ 'ਚ ਲੱਗਿਆ ਹੋਇਆ ਔਰ ਸਾਡੇ ਯੂਥ ਜਿਹੜੇ ਮਿਸਗਾਈਡ ਹੋ ਜਾਂਦੇ ਆ ਔਰ ਉਹਨਾਂ ਨੂੰ ਮੈਂ ਸਖਤ ਵਾਰਨਿੰਗ ਦਿੰਦਾ ਵੀ ਤੁਸੀਂ ਆਪਣੀ ਜਾਨ ਨੂੰ ਉਹਨਾਂ ਦੇ ਕਹੇ ਤੋਂ ਨਾ ਖੇਡੋ। ਮੁੜ ਕੇ ਅਲਟੀਮੇਟਲੀ ਜੇਲ੍ਹਾਂ 'ਚ ਤੁਸੀਂ ਜਾਂਦੇ ਹੋ ਔਰ ਜਿਹੜੀ ਪੁਲਿਸ ਦਾ ਜਿਹੜਾ ਤੁਹਾਡੇ ਖਿਲਾਫ ਐਕਸ਼ਨ ਹੈ, ਉਹ ਵੀ ਤੁਸੀਂ ਫੇਸ ਕਰਦੇ ਹੋ। ਪਾਰਟ ਹੈ ਭਾਈ ਸਾਹਿਬ, ਤੁਹਾਡੇ ਸਾਹਮਣੇ ਜਲਦੀ ਰਿਵੀਲ ਕਰ ਦਿਆਂਗੇ। ਪਹਿਲਾਂ ਵੀ ਤੁਹਾਨੂੰ ਸਾਰੀ ਆਪਾਂ ਟਾਈਮ ਟੂ ਟਾਈਮ ਦੱਸਦੇ ਰਹੇ ਹਾਂ, ਪਰ ਇਸ ਸਟੇਜ ਦੇ ਉੱਤੇ ਜੇ ਆਪਾਂ ਗੱਲ ਕਰਾਂਗੇ, ਉਹ ਹੈਂਪਰ ਹੋ ਜਾਂਦੀ ਹੈ ਇਨਵੈਸਟੀਗੇਸ਼ਨ। ਬਾਕੀ we are in total command of the situation, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ। ਕਿਸੇ ਨੇ ਸ਼ਰਾਰਤ ਕੀਤੀ ਆ ਤਾਂ ਉਹਨੂੰ ਆਪਾਂ ਲੱਭਣ ਦੇ ਵਿੱਚ ਸਮਰੱਥ ਹਾਂ ਔਰ ਲੱਭਾਂਗੇ ਹਾਂ।
ਬਿਲਕੁਲ ਠੀਕ ਹੈ।